ਸਵੇਰੇ ਛੇ ਵਜੇ ਲੱਗ ਪੈਂਦੇ ਆ, ਪਰਮਾਤਮਾ ਵੱਲੋਂ ਹੀ ਮੈਨੂੰ ਧੱਕ ਜੀ ਪੈਂਦੀ, ਬਸ ਚੱਲੀਏ। ਅਜੇ ਤਾਂ ਰਾਤ ਨੂੰ ਜਿਵੇਂ ਮੰਨ ਕੇ ਚਲੋ ਲਾਈਟ ਛੱਡ ਦਿੰਦੇ ਨੇ ਤਾਂ ਅਸੀਂ ਸਾਰੀ ਰਾਤ ਵੀ ਕੰਮ ਕਰੀਏ, ਰਾਤ ਵੀ ਰਾਤ ਵੀ ਚੱਲੀਏ।
ਅੱਛਾ, ਬਈ ਲਾਈਟ ਦੀ ਸਮੱਸਿਆ ਹੋ ਜਾਂਦੀ ਤਾਂ।
ਹਾਂ, ਸਾਨੂੰ ਕੋਈ ਵੀ ਥਕੇਵਾਂ ਨਹੀਂ ਹੈਗਾ ਬਿਲਕੁਲ ਵੀ। ਜਦੋਂ ਮੈਂ ਉਹ ਗਾਂ ਨੂੰ ਪੱਠੇ ਪਾਉਣ ਗਿਆ, ਸੱਪ ਚਾਰ ਸੱਪ ਤਾਂ ਐਂ ਹੋ ਗਏ, ਐਂ ਹੋ ਗਏ। ਸੱਪ ਤਾਂ ਆਮ ਹੀ ਮਿਲਦੇ ਨੇ, ਬੜੇ ਖਤਰਨਾਕ।
ਅੱਛਾ, ਹਾਲਾਤ ਕੁਝ ਬਦਲੇ ਉਹਨਾਂ ਦਿਨਾਂ ਤੋਂ ਹੁਣ ਤੱਕ ਤੁਸੀਂ ਦੇਖਿਆ, ਜਿਵੇਂ ਕੁਝ ਹਾਲਾਤ ਬਦਲੇ ਜਾਂ ਲੋਕ?
ਹਾਲਾਤ ਤਾਂ ਬਸ ਇੰਨਾ ਹੌਸਲਾ ਉਹਨਾਂ ਨੂੰ ਐ ਕਿ ਸਾਡੇ ਭਰਾ ਸਾਡੇ ਨਾਲ ਖੜੇ ਨੇ।
ਹਾਂ
ਹਾਲਾਤ ਤਾਂ ਨਹੀਂ ਬਦਲੇ, ਬਸ ਉਹਨਾਂ ਨੂੰ ਇਹ ਹੌਸਲਾ ਸਾਡੇ ਭਰਾ ਨਾਲ ਖੜੇ ਨੇ ਤੇ ਦਿਨ ਰਾਤ ਇੱਕ ਕਰੀ ਖੜੇ। ਚੜ੍ਹਦੀ ਕਲਾ, ਜਿਹੜੇ ਘਰ 'ਚ ਜਾਂਦੇ ਅਗਲਾ ਚਾਹ ਪਾਣੀ ਚੜ੍ਹਦੀ ਕਲਾ 'ਚ।
ਹਾਂ
ਪਤਾ ਹੀ ਨਹੀਂ ਭੁੱਖ ਦਾ ਮਹਿਸੂਸ ਹੀ ਨਹੀਂ ਹੁੰਦੀ ਵੀ ਭੁੱਖ ਗਈ ਕਿੱਧਰ। ਬਸ ਛੋਲੇ ਖਾਧੇ ਆ, ਹੁਣ ਐਵੇਂ ਲੱਗਦਾ ਬਸ ਜਾ ਕੇ ਲੱਦਣਾ ਸਮਾਨ, ਫਿਰ ਤੁਰ ਪੈਣਾ।
ਹਾਂ ਹਾਂ।
ਜੇ ਰੋਟੀ ਮਿਲ ਗਈ ਠੀਕ ਹੈ, ਨਹੀਂ ਤਾਂ ਫਿਰ ਤੁਰ ਪੈਣਾ, ਕੋਈ ਪਰਵਾਹ ਨਹੀਂ, ਸ਼ਾਮ ਨੂੰ ਖਾ ਲਾਂਗੇ।
ਪਰ ਅੱਜ ਮੈਨੂੰ ਲੱਗਦਾ ਸਵੇਰ ਦੀਆਂ ਦੋ ਰੋਟੀਆਂ ਵੀ ਨਸੀਬ ਨਹੀਂ ਹੋਈਆਂ ਲੋਕ।
ਨਹੀਂ ਮਿਲੇ।
ਇਸ ਉਮਰ ਦੇ ਵਿੱਚ ਤਾਂ ਸਰੀਰ ਵੀ ਥਕਾਵਟ ਬਹੁਤ ਮੰਨਣ ਲੱਗ ਜਾਂਦਾ। ਉਹ ਜਿਵੇਂ ਤੁਸੀਂ ਕਿਹਾ ਵੀ ਬਾਰਾਂ ਵਜੇ ਵਜੇ ਸੌਂਦੇ ਹੋ, ਛੇ ਵਜੇ ਚਾਰ ਵਜੇ ਉੱਠ ਖੜਦੇ ਆ, ਸਰੀਰ ਨਹੀਂ ਥਕਾਵਟ ਮੰਨਦਾ?
ਜੇ ਕੋਈ ਕਈ ਆਪਣਾ ਉਹਦਾ ਕੰਮ ਕਰਨਾ ਹੋਵੇ, ਮੌਤ ਪੈ ਜਾਂਦੀ। ਪਤਾ ਨਹੀਂ ਪਰਮਾਤਮਾ ਕੀ ਚਾਹੁੰਦਾ ਆਪਣੇ ਤੋਂ, ਕੀ ਕਰਾਉਣਾ ਚਾਹੁੰਦਾ, ਸਮਝ ਤੋਂ ਬਾਹਰ ਹੈ। ਇਹ ਆਪਣੇ ਭਰਾ ਨਹੀਂ ਸੁੱਖ ਲੈਂਦੇ, ਸੁੱਖ ਦਾ ਸਾਹ ਲੈਂਦੇ, ਓਨਾ ਚਿਰ ਆਪਾਂ ਨਹੀਂ ਲੈਂਦੇ।
ਨਾ ਸਾਨੂੰ ਕੋਈ ਭੁੱਖ ਆ, ਨਾ ਸਾਨੂੰ ਕੋਈ ਨੀਂਦ ਆ, ਨਾ ਸਾਨੂੰ ਕੋਈ ਦਰਦ ਆ। ਲੋਕਾਂ ਦੇ ਦਰਦ ਵੰਡਾ ਵੰਡਾ ਕੇ ਇੰਨੀ ਖੁਸ਼ੀ ਮਹਿਸੂਸ ਹੁੰਦੀ ਆ ਕਿ ਪ੍ਰਮਾਤਮਾ ਇਹ ਸੇਵਾ ਜਿਹੜੀ ਆ ਸਾਡੇ ਕੋਲ ਖੋਈ ਨਾ।
ਰਾਤ ਨੂੰ ਅਸੀਂ ਬਾਰਾਂ ਵਜੇ ਸੌਂਦੇ ਹਾਂ ਤੇ ਬਾਰਾਂ ਵਜੇ ਮੰਨ ਕੇ ਚਾਰ ਘੰਟੇ ਸੁੱਤੇ, ਉਹ ਵੀ ਵਾਲੇ ਜੇ ਖੂਨ ਖਾਧੀ ਜਾਂਦਾ, ਬਸ ਤੁਰ ਪਈਏ, ਬਸ ਤੁਰ ਪਈਏ।
ਹਾਂ।
ਹਾਂ,
ਕਿੰਨੇ ਕੁ ਗੇੜੇ ਇੱਕ ਦਿਨ ਦੇ ਲੱਗ ਜਾਂਦੇ ਨੇ? ਜਿਵੇਂ ਤੁਸੀਂ ਰਾਸ਼ਨ ਪਹੁੰਚਾਉਣੇ, ਇੱਕ ਦਿਨ ਦੇ ਕਿੰਨੇ ਲੱਗ?
ਇੱਕ ਦਿਨ ਦੇ ਗੇੜੇ ਮੰਨ ਕੇ ਚੱਲੋ ਵੀਹ ਤੋਂ ਪੱਚੀ ਗੇੜੇ ਅਸੀਂ ਲਾ ਦਿੰਦੇ ਹਾਂ।
ਕਹਿੰਦੇ ਨੇ ਕਿ ਪੰਜਾਬ ਦੇ ਜਾਇਆਂ ਨੂੰ ਨਿੱਤ ਮੁਹਿੰਮਾਂ, ਤੇ ਜਦ ਕਦੇ ਪੰਜਾਬ ਤੇ ਆਫਤ ਪੈਂਦੀ ਆ ਤਾਂ ਕੁਝ ਉਹ ਚਿਹਰੇ, ਕੁਝ ਉਹ ਰੂਹਾਂ ਜਿਹੜੀਆਂ ਹਮੇਸ਼ਾ ਤੁਹਾਨੂੰ ਖੜੀਆਂ ਮਿਲਣਗੀਆਂ। ਅਸੀਂ ਫਿਰੋਜ਼ਪੁਰ ਜੀਰੇ ਦੇ ਏਰੀਏ ਦੇ ਵਿੱਚ ਫਿਰ ਰਹੇ ਹਾਂ, ਹੜ੍ਹ ਪੀੜਤ ਜਿਹੜੇ ਇਲਾਕਾ ਆ ਇਹ। ਬਾਈ ਅਮਰਤ ਸਾਡੇ ਨਾਲ ਆ, ਇਹ ਸੇਵਾ ਤੇ ਨੇ ਪਹਿਲੇ ਦਿਨ ਤੋਂ, ਜਿਸ ਦਿਨ ਤੋਂ ਇਹ ਕਹਿਰ ਇਹਨਾਂ ਪਿੰਡਾਂ ਦੇ ਵਿੱਚ ਟੁੱਟਾ ਉਸ ਦਿਨ ਤੋਂ ਸੇਵਾ ਤੇ ਨੇ। ਇਹ ਨਹੀਂ ਕਿ ਇਸ ਵਾਰ ਜਿਵੇਂ ਮੈਂ ਗੱਲ ਕਰੀ ਆ ਕਿ ਜਦੋਂ ਕਿਤੇ ਵੀ ਪੰਜਾਬ ਦੇ ਵਿੱਚ ਕੋਈ ਐਸੀ ਵਿਪਤਾ ਪੈਂਦੀ ਆ ਤਾਂ ਉੱਥੇ ਤੁਹਾਨੂੰ ਇਹ ਨੌਜਵਾਨ ਖੜਾ ਮਿਲੂਗਾ। ਜਿਵੇਂ ਬਾਈ ਜੀ ਹੋਰੇ ਗੱਲ ਕਰ ਰਹੇ ਸੀ ਕਿ ਪਰਦੇ ਦੇ ਪਿਛਲੇ ਹੀਰੋ ਨੇ, ਚਾਹੇ ਰਾਜਸਥਾਨ ਵਾਲਾ ਬਾਈ ਆ, ਚਾਹੇ ਇਹ ਨੇ, ਚਾਹੇ ਇਹਨਾਂ ਦੀ ਪੂਰੀ ਟੀਮ, ਪਰਦੇ ਦੇ ਪਿੱਛੇ ਪਿਛਲੇ ਹੀਰੋ ਨੇ, ਤਾਂ ਪਰਦੇ ਦੇ ਅਗਲੇ ਹੀ ਪਰਦੇ ਦੇ ਅੱਗੇ ਲਿਆਉਣਾ ਕੰਮ ਫਿਰ ਸਾਡਾ ਬਣਦਾ। ਅਮਰਤ ਬਾਈ ਨਾਲ ਗੱਲ ਕਰਦੇ ਹਾਂ। ਇੰਨਾ ਜਨੂਨ ਆਉਂਦਾ ਕਿੱਥੋਂ ਆ ਬਾਈ ਕਿ ਜਿਵੇਂ ਮੈਂ ਗੱਲ ਕਰੀ ਸਰਦੂਲਗੜ੍ਹ ਦੇ ਵਿੱਚ ਪਿਛਲੇ ਵਾਰੀ ਹੜ੍ਹ ਆਇਆ, ਉੱਥੇ ਵੀ ਤੁਸੀਂ ਚਲੋ ਪਹਿਲਾਂ ਇਹ ਗੱਲ ਤਾਂ ਇਹ ਹੁੰਦੀ ਹੈ ਕਿ ਮੀਡੀਆ ਦੱਸਦਾ ਆ ਲੋਕਾਂ ਨੂੰ, ਤੁਸੀਂ ਮੀਡੀਆ ਨੂੰ ਫੋਨ ਕਰਕੇ ਦੱਸਦੇ ਹੋ ਕਿ ਬਾਈ ਅਸੀਂ ਇੱਥੇ ਵਗ ਗਏ, ਆਪਾਂ ਇਹ ਕਵਰੇਜ ਕਰਨੀ ਆ, ਤੁਸੀਂ ਸਾਨੂੰ ਦੱਸ ਦਿਓ ਵੀ ਇੰਨਾ ਜਨੂਨ ਆਉਂਦਾ ਕਿੱਥੋਂ ਆ?
ਬਸ ਵੀਰੇ ਮੈਨੂੰ ਐਂ ਲੱਗ ਪਰਮਾਤਮਾ ਵੱਲੋਂ ਹੀ ਮੈਨੂੰ ਧੱਕ ਜੀ ਪੈਂਦੀ, ਬਸ ਚੱਲੀਏ।
ਹਾਂ।
ਹੁਣ ਜਿਵੇਂ ਰਾਤ ਨੂੰ ਅਸੀਂ ਮੰਨ ਕੇ ਚੱਲੋ ਸਵੇਰੇ ਛੇ ਵਜੇ ਲੱਗ ਪੈਂਦੇ ਹਾਂ ਤੇ ਰਾਤ ਨੂੰ ਅਸੀਂ ਬਾਰਾਂ ਵਜੇ ਸੌਂਦੇ ਹਾਂ ਤੇ ਬਾਰਾਂ ਵਜੇ ਮੰਨ ਕੇ ਚਾਰ ਘੰਟੇ ਸੁੱਤੇ, ਉਹ ਵੀ ਵਾਲੇ ਜੇ ਖੂਨ ਖਾਧੀ ਜਾਂਦਾ, ਬਸ ਤੁਰ ਪਈਏ, ਬਸ ਤੁਰ ਪਈਏ, ਤੁਰ ਪਈਏ।
ਅੱਛਾ। ਹਾਂ ਹਾਂ, ਵੀ ਲੋਕਾਂ ਲਈ ਕਰੇ।
ਹਾਂ, ਲੋਕਾਂ ਵਾਲੀ ਤੁਰ ਪਈਏ, ਸਾਡੇ ਭਰਾ ਫਸੇ ਨੇ, ਉਹਨਾਂ ਨੂੰ ਜਿਵੇਂ ਕਿਵੇਂ ਸਾਡੇ ਕਰ ਸਕਦੇ ਉਹਨਾਂ ਨੂੰ ਕਰੀਏ।
ਹਾਂ।
ਤੇ ਬਸ ਦਿਨ ਰਾਤ ਇੱਕ ਕੀਤਾ ਹੈ।
ਲੋਕਾਂ ਦੀਆਂ ਸਮੱਸਿਆਵਾਂ ਮੈਨੂੰ ਲ- ਆਪਦੀਆਂ ਸਮੱਸਿਆਵਾਂ ਛੋਟੀਆਂ ਲੱਗਦੀਆਂ ਹੋਣਗੀਆਂ ਇਹਨਾਂ ਲੋਕਾਂ ਦੀਆਂ ਸਮੱਸਿਆਵਾਂ ਵੱਲ ਦੇਖ ਕੇ।
ਆਪਦੀਆਂ ਤਾਂ ਕੁਝ ਵੀ ਨਹੀਂ ਲੱਗਦੀਆਂ, ਆਪ ਤਾਂ ਦੇਖਦੇ ਆ ਬੜੇ ਵਧੀਆ, ਬੜੇ ਵਧੀਆ। ਹੁਣ ਘਰੋਂ ਵੀ ਕਦੇ ਵਾਰ ਫੋਨ ਆਉਂਦਾ, ਵੱਧ ਤੋਂ ਵੱਧ ਮੈਂ ਇੱਕ ਮਿੰਟ ਤੋਂ ਵੱਧ ਮੈਂ ਗੱਲ ਨਹੀਂ ਕਰਦਾ, ਹੈਲੋ ਬਸ ਠੀਕ ਹੈ, ਓਕੇ।
ਬਈ ਹਾਂ ਠੀਕ।
ਹਾਂ, ਪਹਿਲੀ ਗੱਲ ਤਾਂ ਫੋਨ ਹੀ ਨਹੀਂ, ਪਤਾ ਹੀ ਨਹੀਂ ਕਿੱਥੇ ਫੋਨ ਫੋਨ ਪਏ ਨੇ।
ਹਾਂ।
ਤੇ ਬਸ ਜਿੰਨਾ ਹੋ ਸਕਦਾ ਕਰੀਏ, ਵੱਧ ਤੋਂ ਵੱਧ ਕਰੀਏ ਜਿੰਨਾ।
ਪਰਿਵਾਰ ਨਹੀਂ ਫਿਰ ਕਹਿੰਦਾ ਵੀ ਕੀ ਕਰਨਾ? ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਕਿਸੇ ਕੋਲੇ ਕੋਈ, ਹਰ ਕੋਈ ਕਹਿੰਦਾ ਵੀ ਇੰਨਾ ਸਮਾਂ ਕਿਸੇ ਕੋਲੇ ਵੀ ਹੈ ਨਹੀਂ, ਇੰਨਾ ਸਮਾਂ ਕਿਸੇ ਕੋਲੇ ਹੈ ਨਹੀਂ, ਪਰ ਤੁਸੀਂ ਸਮਾਂ ਛੱਡ ਕੇ, ਆਪਦਾ ਛੱਡ ਕੇ ਇੱਥੇ ਲੋਕਾਂ ਦੇ ਲਈ ਤੁਰੇ ਫਿਰਦੇ ਹੋ।
ਬਸ ਵੀਰੇ, ਖਾਣੀਆਂ ਦੋ ਰੋਟੀਆਂ ਨੇ, ਪਰਿਵਾਰ ਵੀ ਆਪਣੇ ਵਰਗਾ ਚੜ੍ਹਦੀ ਕਲਾ ਵਾਲਾ, ਕੋਈ ਪਰਵਾਹ ਨਹੀਂ ਕਰਦਾ। ਕਦੇ ਵੀ ਆਪਾਂ ਨੂੰ ਨਹੀਂ ਕਿਹਾ ਕਿ ਤੂੰ ਐਂ ਕਿਵੇਂ ਹੋ ਕੇ। ਬਸ ਮਸਲਾ ਰੋਟੀਆਂ ਦਾ ਪ੍ਰਮਾਤਮਾ ਦਿੱਤੀ ਜਾਂਦਾ, ਪਤਾ ਹੀ ਨਹੀਂ ਕਿੱਥੋਂ ਦਿੱਤੀ ਆਉਂਦਾ, ਕਿਵੇਂ ਦਿੱਤੀ ਆਉਂਦਾ। ਸਮਝ ਮੈਨੂੰ ਵੀ ਸਮਝ ਤੋਂ ਬਾਹਰ ਹੈ ਪ੍ਰਮਾਤਮਾ ਕਿਵੇਂ ਦਿੱਤੀ ਆਉਂਦਾ। ਜਿਵੇਂ ਮੈਂ ਸਾਰਾ ਦਿਨ ਵਾਂਗੂ ਜਿਵੇਂ ਸਾਲ ਚ ਮੰਨ ਕੇ ਬਾਹਰ ਹੀ ਰਹਿਣਾ ਲੋਕਾਂ ਦੀ, ਮੈਂ ਕਿਤੇ ਨਾ ਕਿਤੇ ਲਗਾ ਹੀ ਰਹਿਣਾ ਬਸ।
ਜਿਵੇਂ ਅਸੀਂ ਗੱਲ ਕਰੀਏ ਵੀ ਖਾਣੀਆਂ ਦੋ ਰੋਟੀਆਂ ਹੀ ਨੇ, ਚਲੋ ਗੱਲ ਤਾਂ ਭਾਵੇਂ ਹਾਸੇ ਵਾਲੇ, ਪਰ ਅੱਜ ਮੈਨੂੰ ਲੱਗਦਾ ਸਵੇਰ ਦੀਆਂ ਉਹ ਦੋ ਰੋਟੀਆਂ ਵੀ ਨਸੀਬ ਨਹੀਂ ਹੋਈਆਂ ਲੋਕਾਂ ਦੀ ਸੇਵਾ ਤੁਹਾਡੀ ਸਾਰੀ ਟੀਮ ਨੂੰ। ਅੱਜ ਉਹ ਦੋ ਰੋਟੀਆਂ ਵੀ ਨਸੀਬ
ਅਸੀਂ ਨਾ ਅਸੀਂ ਨਾ ਵੀਰੇ, ਬਾਬਾ ਜੀ ਕਹਿ ਰਹੇ ਸੀ ਅਸੀਂ ਆਪਦਾ ਲੰਗਰ ਲਾ ਲੈਂਦੇ ਆ, ਤੇ ਸਾਨੂੰ ਨਾ ਜੀ ਨਾ, ਉੱਥੇ ਕਹਿ ਰਹੇ ਸੀ ਜਿਹੜੇ ਨਾ ਜੀ ਨਾ, ਅਸੀਂ ਤੁਹਾਨੂੰ ਲੰਗਰ ਕਰਾਂਗੇ, ਉਹ ਕਰਾਂਗੇ।
ਹਾਂ।
ਜਦੋਂ ਹੁਣ ਅਸੀਂ ਜਾਂਦੇ ਆ, ਅਸੀਂ ਵੱਧ ਤੋਂ ਵੱਧ ਪੰਜ ਮਿੰਟ ਲਾਉਣੇ ਆ ਉੱਥੇ। ਦਾ ਲੱਦਿਆ ਸਮਾਨ ਉਹਨਾਂ ਨੂੰ ਪੁੱਛਿਆ, ਹਾਂ ਪੁੱਛਿਆ ਪ੍ਰਸ਼ਾਦੇ, ਕਹਿੰਦੇ ਜੀ ਉੱਥੇ ਗਏ, ਉੱਥੇ ਗਏ ਆ। ਤੇ ਸਾਨੂੰ ਪ੍ਰਸ਼ਾਦੇ ਵੀ ਨਹੀਂ ਨਸੀਬ ਹੋਏ, ਚਲੋ ਛੋਲੇ ਖਾਦੇ, ਖਾ ਕੇ ਫਿਰ ਤੁਰ ਪਏ। ਬਸ ਐਂ ਲੱਗਦਾ ਬਸ ਤੁਰ ਪਈਏ ਦਵਾ ਦਾ, ਸੁੱਕੇ ਜਾਉਣੇ, ਐਂ ਲੱਗਦਾ ਬਸ ਇੱਧਰੋਂ ਨਿਕਲ ਜਾਈਏ।
ਹਾਂ।
ਤੇ ਅਜੇ ਤਾਂ ਰਾਤ ਨੂੰ ਜਿਵੇਂ ਮੰਨ ਕੇ ਚਲੋ ਲਾਈਟ ਛੱਡ ਦਿੰਦੇ ਨੇ, ਤਾਂ ਅਸੀਂ ਸਾਰੀ ਰਾਤ ਵੀ ਕੰਮ ਕਰੀਏ।
ਅੱਛਾ।
ਰਾਤ ਵੀ, ਰਾਤ ਵੀ ਚੱਲੀਏ।
ਬਈ ਲਾਈਟ ਦੀ ਸਮੱਸਿਆ ਹੋ ਜਾਂਦੀ।
ਸਾਨੂੰ ਕੋਈ ਵੀ ਥਕੇਵਾ ਨਹੀਂ ਹੈਗਾ ਬਿਲਕੁਲ ਵੀ ਨਹੀਂ। ਤਾਂ ਅਸੀਂ ਘਰ ਦੇ ਕੰਮ ਤਾਂ ਮੰਨ ਕੇ ਚੱਲੋ ਖ- ਗ- ਖਾਦ ਦਾ ਗੱਟਾ ਵੀ ਪਵਾਉਣਾ ਤੇ ਕਿਸੇ ਦਾ ਕਿਸੇ ਨੂੰ ਕਰਦੀ ਗਾ, ਵੀਰੇ ਖਾਦ ਦਾ ਗੱਟਾ ਪਾਇਆ, ਤੇ ਖਾਦ ਦਾ ਗੱਟਾ ਤੱਕ ਵੀ ਨਹੀਂ ਪਾਉਂਦੇ।
ਹਾਂ ਹਾਂ ਹਾਂ
ਬਸ ਇਹ ਪਰਮਾਤਮਾ ਪਤਾ ਨਹੀਂ ਕੀ ਕਿਹੋ ਜਿਹੀ ਚਿਹਨੇ ਕੋ ਵਿਖਾਉਂਦਾ ਪਿਆ ਕਿ ਆਪ ਲੋਕ ਤਾਂ ਬਹੁਤ ਫਿਰਦੇ ਨੇ, ਪਰ ਹਿਸਾਬ ਇਹ ਪਤਾ ਨਹੀਂ ਪਰਮਾਤਮਾ ਆਪਣੇ ਤੋਂ ਸੇਵਾ ਲੈਣਾ ਚਾਹੁੰਦਾ, ਕਿਵੇਂ ਲੈਣਾ ਚਾਹੁੰਦਾ, ਪਰ ਮਹਿਸੂਸ ਨਹੀਂ ਹੁੰਦਾ।
ਇਹਦੇ ਕਹਿੰਦੇ ਰਾਤ ਨੂੰ ਲਾਈਟਾਂ ਲਾ ਕੇ ਜਾਂ ਰਾਤ ਨੂੰ ਫੋਨ ਆਉਂਦੇ ਨਾ ਵੀ ਆਪਾਂ ਹੀ ਤੇ ਲਾਈਟਾਂ ਲਾ ਕੇ ਨਹੀਂ ਕੰਮ ਕਰ ਸਕਦੇ।
ਹਾਂ।
ਮੰਨ ਲਓ ਇਹ ਤਾਂ ਸੋਚ ਹੈ ਨਾ ਵੀ ਯਾਰ ਜੇ ਗੱਡੀਆਂ ਸੜਕਾਂ ਤੇ ਹਾਂ, ਵੀ ਗੱਡੀ ਸੜਕ ਤੇ ਚੱਲ ਸਕਦੀ ਹੈ, ਜਹਾਜ਼ ਉੱਪਰ ਉੱਡ ਸਕਦਾ ਏ, ਵੀ ਪਾਣੀ 'ਚ ਕਿਸ਼ਤੀ ਕਿਉਂ ਨਹੀਂ ਚੱਲ ਸਕਦੀ?
ਸੁੱਤੇ ਪੈਣ ਸੁਪਨੇ ਵੀ ਇਹੀ ਆਉਂਦੇ ਨੇ।
ਵੀ ਯਾਰ ਆਪਾਂ ਪ੍ਰਸ਼ਾਸਨ ਤੋਂ ਸਲਾਹ ਲੈ ਲਈਏ, ਵੀ ਹੈਲਪ ਲੈ ਲਈਏ, ਸਪੋਰਟ ਲੈ ਲਈਏ, ਵੀ ਆਪਾਂ ਰਾਤ ਨੂੰ ਕਿਸ਼ਤੀ ਚਲਾਈਏ। ਇਹ ਐਦਾਂ ਖੂਨ ਵਾਲੇ ਖਾਂਦਾ ਸਾਰਿਆਂ ਦਾ, ਮਤਲਬ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸਦਾ।
ਪਤਾ ਨਹੀਂ ਵੀਰੇ ਕਿੰਨੇ ਕੁ ਜਾਨਵਰਾਂ ਨੂੰ ਪੱਠੇ ਪਾਏ ਆ।
ਅੱਛਾ।
ਮੇਰੇ ਨਾਲ ਜੱਗੀ ਬਹਿ ਗਿਆ ਬਾਬਾ, ਉਹ ਤੂੰ ਜਾਣਦੇ ਹੋਗੇ।
ਹਾਂ। ਹਾਂਜੀ ਹਾਂਜੀ।
ਤੇ ਉਹ ਬਹਿ ਗਿਆ ਮੇਰੇ ਨਾਲ, ਉਹਨੇ ਵੀਡੀਓ ਸ਼ੂਟ ਕਰ ਲਈ।
ਹਾਂ।
ਤੇ ਉਹ ਮੈਨੂੰ ਬੋਲ ਰਿਹਾ ਸੀ, ਤੈਨੂੰ ਲੋਕ ਨਾ ਕਮੈਂਟਾਂ 'ਚ ਐਂ ਬੋਲਦੇ ਆ, ਉਹ ਬੋਲਦੇ ਆ। ਮੈਂ ਕਿਹਾ ਪਤਾ ਨਹੀਂ ਕਿੰਨੇ ਕੁ ਨੂੰ ਪਾਤੇ ਆਪਾਂ, ਚਲੋ ਵੀਡੀਓ ਸ਼ੂਟ ਕਰ ਲਈ। ਉਹ ਕਹਿੰਦੇ ਸੀ ਇਹਨੂੰ ਖੋਲ ਦਿਓ, ਇਹਨੂੰ ਬੰਨ ਦਿਓ। ਕਮਰਿਆਂ ਵਿੱਚ ਬਹਿ ਕੇ ਗੱਲਾਂ ਕਰਨੀਆਂ ਵੀਰੇ ਬੜੀਆਂ ਸੌਖੀਆਂ ਨੇ, ਠੀਕ ਹੈ ਨਾ? ਤੁਸੀਂ ਜਦੋਂ ਆਓਗੇ ਨਾ, ਆ ਪੈਰ ਨਾ ਆਪਾਂ ਬੋਲਣਾ ਨਹੀਂ ਚਾਹੁੰਦੇ।
ਹਾਂ।
ਤੇ ਬਸ ਹਾਂ।
ਸਮੱਸਿਆਵਾਂ ਤਾਂ ਆਉਂਦੀਆਂ ਹੋਣਗੀਆਂ।
ਬਹੁਤ ਜ਼ਿਆਦੀਆਂ ਵੀਰੇ ਸਮੱਸਿਆ ਆਉਂਦੀਆਂ, ਬੜੀਆਂ ਜ਼ਿਆਦੀਆਂ ਆਉਂਦੀਆਂ। ਬਸ ਕੰਟਰੋਲ ਕਰੀ ਜਾਂਦੇ ਉਹਦੇ ਆਪਦੇ ਬਸ। ਜਿੰਨਾ ਚਿਰ ਇਹ ਆਪਣੇ ਭਰਾ ਨਹੀਂ ਸੁੱਖ ਲੈਂਦੇ, ਸੁੱਖ ਦਾ ਸਾਹ ਲੈਂਦੇ, ਓਨਾ ਚਿਰ ਆਪਾਂ ਨਹੀਂ ਲੈਂਦੇ।
ਹਾਂ
ਬਸ ਇਹ ਮਨ 'ਚ ਜਨੂੰਨ ਹੈ, ਬਸ ਇਹਨਾਂ ਨੂੰ ਸਹੀ ਸਲਾਮਤ ਰੱਖਣਾ, ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਣੀ ਚਾਹੀਦੀ।
ਹਾਂ।
ਆਪਾਂ ਜਿੰਨੇ ਕੁ ਜੋਗੇ ਹੈਗੇ ਆ ਕਰੀਏ ਬਸ।
ਇੱਥੇ ਤਾਂ ਪਰ ਜਾਨਵਰ ਵੀ ਬੜੇ ਬੜੇ ਤਰ੍ਹਾਂ ਦੇ ਹੁੰਦੇ ਆ ਮਤਲਬ।
ਬੜੇ ਤਰ੍ਹਾਂ ਦੇ ਵੀਰੇ, ਜਦੋਂ ਮੈਂ ਮੰਨ ਕੇ ਚੱਲੋ ਅੰਦਰ ਜਾਨਾ ਤੇ ਸੱਪ ਤਾਂ ਆਮ ਹੀ ਮਿਲਦੇ ਨੇ, ਬੜੇ ਖਤਰਨਾਕ।
ਹਾਂ। ਅੱਛਾ।
ਜਦੋਂ ਮੈਂ ਉਹ ਗਾਂ ਨੂੰ ਪੱਠੇ ਪਾਉਣ ਗਿਆ, ਸੱਪ ਚਾਰ ਸੱਪ ਤਾਂ ਐਂ ਹੋ ਗਏ, ਐਂ ਹੋ ਗਏ।
ਹਾਂ। ਅੱਛਾ।
ਫਿਰ ਉਹ ਮੈਂ ਤੂੜੀ ਵਾਲੇ ਚ ਮੋਰੇ ਚੋਂ ਕੱਢਿਆ, ਮੋਰਾ ਖੱਪਾ ਕੱਢਿਆ, ਉਹਨੂੰ ਇੱਕ ਰਾ ਤੂੜੀ ਪਾ ਗਿਆ ਥੋੜ੍ਹੀ ਜਿਹੀ, ਥੋੜ੍ਹੀਆਂ ਰੋਟੀਆਂ ਪਾ ਗਿਆ।
ਹਾਂ ਹਾਂ ਹਾਂ
ਉਹ ਰੋਟੀਆਂ 'ਚ ਲੋਕ ਟਿੱਪਣੀਆਂ, ਮੈਂ ਕਿਹਾ ਇੱਕ ਰਾ ਤਾਂ ਮਾੜਾ ਜਿਹਾ ਇਹਦਾ ਢਿੱਡ ਭਰੀਏ। ਫਿਰ ਮੈਂ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਫੀਡ ਲੈ ਕੇ ਆਇਆ, ਸਪੈਸ਼ਲ ਪਾ ਕੇ ਗਿਆ ਤੇ ਕੋਠੇ ਤੇ ਰੱਖ, ਬਾਕੀ ਅੱਧੀ ਕੋਠੇ ਤੇ ਰੱਖ ਗਿਆ, ਉਹਨੂੰ ਅਗਲੇ ਦਿਨ ਪਾ ਕੇ ਗਿਆ।
ਹਾਂ ਹਾਂ
ਉਹ ਵੀਡੀਓ ਨਹੀਂ ਮੈਂ ਪਾਈ।
ਹਾਂ।
ਮੈਂ ਤਾਂ ਐਂ ਤਾਂ ਬਹੁਤ ਜਾਨਵਰਾਂ ਨੂੰ ਪੱਠੇ ਪਾ ਦੇ, ਬੜੇ ਬੜਾ ਕੁਛ ਕਰਤਾ, ਪਰ ਆਪਾਂ ਕਦੇ ਵੀਡੀਓ ਨਹੀਂ ਪਾਈ।
ਹੂੰ
ਤੇ ਉਹ ਵੀਡੀਓ ਤੇ ਲੋਕ ਬੜੇ ਕਮੈਂਟ ਕਰਦੇ, ਕਮੈਂਟ ਉਹ ਕਰਦੇ ਨੇ ਜਿਹੜੇ ਮੰਨ ਕੇ ਚਲੋ ਕੁਛ ਨਹੀਂ ਕਰ ਸਕਦੇ, ਨਾ ਕਿਸੇ ਨੂੰ ਕੁਛ ਕਰਨਾ ਦੇ ਕਰਨ ਦੇ ਸਕਦੇ ਨੇ, ਬਸ ਉਹ ਕਮੈਂਟਾਂ ਜੋਗੇ ਰਹਿੰਦੇ ਨੇ ਬਸ।
ਹੂੰ ਹਾਂ। ਪਰ ਵੱਡੀ ਸੇਵਾ ਇੱਥੇ,
ਹਾਂ, ਆਪਾਂ ਕਿਸੇ ਕਮੈਂਟ ਦੀ ਪਰਵਾਹ ਨਹੀਂ ਕਰਦੇ।
ਹਾਂ, ਵੱਡੀ ਸੇਵਾ ਮੈਂ ਕਿਹਾ ਇੱਥੇ ਇੱਥੇ ਜਿਹੜੀ ਤੁਸੀਂ ਕਰ ਰਹੇ ਹੋ, ਵੱਡੀ ਸੇਵਾ ਇਹ।
ਤੇ ਹਾਂ ਹਾਂਜੀ ਹਾਂਜੀ, ਬਸ ਪਰਮਾਤਮਾ।
ਅੱਛਾ, ਨੀਂਦ ਵੀ ਜਿਵੇਂ ਬਾਈ ਹੋਰੇ ਦੱਸ ਰਹੇ ਸੀ, ਬਾਪੂ ਜੀ ਹੋਰੇ ਕਹਿੰਦੇ ਨੀਂਦ ਵੀ ਸਾਡੀ ਤਾਂ ਅੱਧੀ ਰਹਿ ਗਈ, ਨੀਂਦ ਵੀ ਮਤਲਬ ਸਵੇਰੇ ਚਾਰ ਚਾਰ ਵਜੇ ਉੱਠ ਜਾਈਦਾ, ਰਾਤ ਨੂੰ ਬਾਰਾਂ ਬਾਰਾਂ ਵਜੇ ਵਜ ਜਾਂਦਾ।
ਪਤਾ ਹੀ ਨਹੀਂ ਵੀਰੇ, ਜਦੋਂ ਘਰੇ ਹੋਈਏ ਨਾ, ਮੰਨ ਕੇ ਚਲੋ ਘਰੇ ਮੈਂ ਰੋਟੀਆਂ ਖਾਣੀਆਂ, ਬਸ ਛੱਡਣਾ ਏਸੀ, ਸੌਂ ਜਾਣਾ ਬਸ, ਕੋਈ ਫੋਨ ਨਹੀਂ ਚੱਕਣਾ, ਬਸ ਸੌਂ ਜਾਣਾ।
ਹਾਂ। ਸੌ ਸੌ ਜਾਣਾ। ਹਾਂ
ਤੇ ਚਾਰ ਵਜੇ ਪੰਜ ਵਜੇ ਉੱਠਣਾ, ਫਿਰ ਚੱਲ ਮੋਟਰਸਾਈਕਲ ਚੱਕਣਾ, ਚੱਲ ਸ਼ਹਿਰ ਨੂੰ, ਬਸ ਹੋਰ ਕੋਈ ਕੰਮ ਨਹੀਂ।
ਹਾਂ ਹਾਂ
ਪਰ ਜੇ ਕੋਈ ਕਹੇ ਆਪਣਾ ਉਹਦਾ ਕੰਮ ਕਰਨਾ ਵਾ, ਮੌਤ ਪੈ ਜਾਂਦੀ।
ਹਾਂ ਹਾਂ
ਤੇ ਬਸ ਉਹਦੇ ਭਰਾਵਾਂ ਲਈ ਖੜੇ ਆ।
ਹਾਂ
ਪਤਾ ਨਹੀਂ ਪਰਮਾਤਮਾ ਕੀ ਚਾਹੁੰਦਾ ਆਪਣੇ ਤੋਂ, ਕੀ ਕਰਾਉਣਾ ਚਾਹੁੰਦਾ, ਤੇ ਸਮਝ ਤੋਂ ਬਾਹਰ ਏ।
ਹਾਂ। ਇਹ ਗੱਲਾਂ ਹੀ ਫਿਰ ਆਪਦੇ ਆਪ ਨੂੰ ਬੂਸਟ ਕਰਦੀਆਂ ਨੇ, ਆਪਦੇ ਆਪ ਨੂੰ ਅੰਦਰੋਂ ਦਿੰਦੀਆਂ ਵੀ ਨਹੀਂ ਯਾਰ ਕਰਨਾ।
ਆ ਹਾਂ, ਖੂਨ ਜਿਵੇਂ ਨਾ ਖੂਨ ਜਾਂ ਵਾਲਾ ਖਾਂਦਾ ਯਾਰ, ਕਰੀਏ ਕੁਛ ਨਾ ਕੁਛ, ਤੇ ਆਟੋਮੈਟਿਕ ਹੀ ਹੋਈ ਜਾਂਦਾ ਸਭ ਕੁਛ।
ਹਾਂ, ਬਈ ਸਾਡੇ ਲੋਕ ਦੁੱਖ ਦੇ ਵਿੱਚ ਨੇ।
ਹਾਂ, ਦੁੱਖ ਦੇ ਵਿੱਚ ਨੇ ਲੋਕ।
ਹਾਂ, ਹਾਲਾਤ ਕੁਝ ਬਦਲੇ ਉਹਨਾਂ ਦਿਨਾਂ ਤੋਂ ਹੁਣ ਤੱਕ ਤੁਸੀਂ ਦੇਖਿਆ, ਜਿਵੇਂ ਕੁਝ ਹਾਲਾਤ ਬਦਲੇ ਜਾਂ ਲੋਕ?
ਹਾਲਾਤ ਤਾਂ ਬਸ ਇੰਨਾ ਹੌਸਲਾ ਉਹਨਾਂ ਨੂੰ ਐ ਕਿ ਸਾਡੇ ਭਰਾ ਸਾਡੇ ਨਾਲ ਖੜੇ ਨੇ। ਹਾਲਾਤ ਤਾਂ ਨਹੀਂ ਬਦਲੇ, ਬਸ ਉਹਨਾਂ ਨੂੰ ਇਹ ਹੌਸਲਾ ਸਾਡੇ ਭਰਾ ਨਾਲ ਖੜੇ ਨੇ ਤੇ ਦਿਨ ਰਾਤ ਇੱਕ ਕਰੀ ਖੜੇ, ਚੜ੍ਹਦੀ ਕਲਾ।
ਹਾਂ ਹਾਂ
ਜਿਹੜੇ ਘਰ 'ਚ ਜਾਂਦੇ ਅਗਲਾ ਚਾਹ ਪਾਣੀ, ਚੜ੍ਹਦੀ ਕਲਾ 'ਚ।
ਹਾਂ
ਪਰ ਦੇਖਦਾ ਜਦੋਂ ਨਾ ਰੂਹ ਕੰਬਦੀ ਯਾਰ, ਵੇਖੋ ਕਿੱਡਾ ਹੌਸਲਾ, ਕਿੱਡਾ ਹੌਸਲਾ।
ਹਾਂ ਹਾਂ
ਤੇ ਆਪਣੇ ਕਈ ਵਾਰੀ ਮਾੜਾ ਮੋਟਾ ਫਸਲ ਇੱਕ ਸਾਲ ਛੇ ਮਹੀਨੇ ਖਰਾਬ ਹੋ ਜੇ ਤੇ ਬਾਂਗਾਂ ਪੈ ਜਾਂਦੀਆਂ ਨੇ, ਜਿਨ੍ਹਾਂ ਨੇ ਕਦੇ ਨਹੀਂ ਦੁੱਖ ਵੇਖਿਆ ਹੁੰਦਾ ਉਹਨਾਂ ਦੀ ਬਾਂਗ ਪੈ ਜਾਂਦੀ ਹੈ।
ਹਾਂ। ਬਿਲਕੁਲ ਬਿਲਕੁਲ।
ਪਰ ਇਹ ਵੇਖ ਲਓ ਤੁਸੀਂ, ਕਦੇ ਇੱਕ ਸਾਲ ਹੋਇਆ ਚਲੋ ਫਸਲ ਝੋਨਾ ਚੱਕ ਲਿਆ, ਨਹੀਂ ਤਾਂ ਇਹਨਾਂ ਨੂੰ ਆਏ ਸਾਲ ਇਹਨਾਂ ਨੂੰ ਮਾਰ ਪੈਂਦੀ, ਬਹੁਤ ਵੱਡੀ ਮਾਰ ਪੈਂਦੀ।
ਹਾਂ, ਆਏ ਸਾਲ, ਹਾਂ, ਇਹ ਚੀਜ਼ਾਂ ਆਏ ਸਾਲ ਹੁੰਦੀਆਂ ਹੁੰਦੀਆਂ।
ਹਾਂ, ਬਹੁਤ ਵੱਡੀ ਮਾਰ ਪੈਂਦੀ ਇਹਨਾਂ ਨੂੰ। ਤੇ ਇਹ ਕੁਝ ਦੇਖਦੇ ਆ ਕਿ ਯਾਰ ਪਰਮਾਤਮਾ ਵੇਖੋ ਤੁਸੀਂ ਇਹਨਾਂ 'ਚ ਕਿੰਨੀ ਪਰਮਾਤਮਾ ਨੇ ਇਹਨਾਂ ਨੂੰ ਕਿੰਨੀ ਸ਼ਕਤੀ ਦਿੱਤੀ ਹੈ, ਕਿ ਕੋਈ ਹੌਸਲਾ ਦਿੱਤਾ, ਕਿ ਬੇਪਰਵਾਹ ਨੇ, ਤੇ ਇਹਨਾਂ ਤੋਂ ਬਹੁਤ ਸਿੱਖਣ ਨੂੰ ਕੁਝ ਮਿਲਦਾ।
ਹੂੰ। ਹਾਂ ਹਾਂ ਹਾਂ।
ਹਾਂ,
ਕਿੰਨੇ ਕੁ ਗੇੜੇ ਇੱਕ ਦਿਨ ਦੇ ਲੱਗ ਜਾਂਦੇ ਨੇ, ਜਿਵੇਂ ਤੁਸੀਂ ਰਾਸ਼ਨ ਪਹੁੰਚਾਉਣੇ, ਇੱਕ ਦਿਨ ਦੇ ਕਿੰਨੇ ਲੱਗ?
ਇੱਕ ਦਿਨ ਦੇ ਗੇੜੇ ਮੰਨ ਕੇ ਚੱਲੋ ਵੀਹ ਤੋਂ ਪੱਚੀ ਗੇੜੇ ਅਸੀਂ ਲਾ ਦਿੰਦੇ ਹਾਂ।
ਇੱਕ ਦਿਨ ਦੇ ਲਾਉਣ।
ਹਾਂ, ਇੱਕ ਦਿਨ ਦੇ ਵੀਹ ਤੋਂ ਪੱਚੀ ਗੇੜੇ ਲਾ ਦਿੰਦੇ ਹਾਂ।
ਪਹਿਲਾਂ ਰੈਸਕਿਊ ਵੀ ਤੁਹਾਡੇ ਵੱਲੋਂ ਕਰਕੇ ਬਾਹਰ?
ਬਹੁਤ, ਹਾਂਜੀ, ਰੈਸ ਕੁਛ ਬਹੁਤ ਜ਼ਿਆਦਾ, ਮੰਨ ਕੇ ਚੱਲੋ ਦੋ ਹਜ਼ਾਰ ਪੱਚੀ ਸੌ ਦੇ ਅਸੀਂ ਨੇੜੇ ਪਰ ਹੁਣ ਵੀ ਕਰੀ ਜਾਂਦੇ ਆ, ਜਿਵੇਂ ਸਮਾ- ਸਮਾਨ ਲੈ ਕੇ ਗਏ, ਕਿਸੇ ਨੇ ਨਾਲ ਜਾਣਾ ਹੁੰਦਾ ਉਹਨੂੰ ਲੈ ਆਉਣੇ ਆ।
ਹਾਂ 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 ਹਾਂ
ਜਿਵੇਂ ਹੁਣ ਵੀਰ ਆ ਗਏ ਨਾਲ, ਇਹਨਾਂ ਨੂੰ ਨਾਲ ਲੈ ਕੇ ਆਏ ਆ, ਤੇ ਉੱਥੋਂ ਕਿਸੇ ਨੇ ਆਉਣਾ ਹੁੰਦਾ ਉਹਨਾਂ ਨੂੰ ਬਹਾ ਲਿਆਉਣੇ ਆ।
ਹਾਂ ਹਾਂ
ਕੋਈ ਨਾ ਕੋਈ ਕੰਮ ਤਾਂ ਹੁੰਦਾ ਹੀ ਹੈ। ਹੁਣ ਘਰ ਵੀ ਨਹੀਂ ਛੱਡ ਸਕਦੇ।
ਹੂੰ
ਘਰ ਕਹਿੰਦੇ ਸਾਡੇ ਦੋ ਜਾਂ ਚਾਰ ਦਿਨ ਰਹਿੰਦੇ ਆ, ਘਰ ਛੱਡਦੇ ਆ ਤੇ ਚੋਰ ਪੈਂਦੇ ਨੇ।
ਹਾਂ ਹਾਂ, ਲੋਕ ਇਹ ਕਹਿੰਦੇ।
ਹਾਂ, ਚੋਰ ਪੈਂਦੇ, ਘਰ ਵੀ ਨਹੀਂ ਛੱਡ ਸਕਦੇ ਤੇ ਬਸ।
ਹੂੰ। ਅੱਛਾ, ਇੱਕ ਹੋਰ ਤੁਸੀਂ ਜਿਵੇਂ ਗੱਲ ਕਰ ਰਹੇ ਸੀ ਵੀ ਇੱਥੇ ਹੁਣ ਛੋ- ਛੋਲਿਆਂ ਨਾਲ ਹੀ ਅ, ਕੰਮ ਚਲਾਇਆ ਅੱਜ, ਭੁੱਖ ਦਾ ਅਹਿਸਾਸ ਨਹੀਂ ਹੁੰਦਾ ਉਦੋਂ ਨਹੀਂ ਸੇਵਾ ਕਰ?
ਪਤਾ ਹੀ ਨਹੀਂ, ਪਤਾ ਹੀ ਨਹੀਂ ਭੁੱਖ ਦਾ ਮ- ਮਹਿਸੂਸ ਹੀ ਨਹੀਂ ਹੁੰਦੀ ਵੀ ਭੁੱਖ ਗਈ ਕਿੱਧਰ। ਬਸ ਛੋਲੇ ਖਾਧੇ ਆ, ਹੁਣ ਐਵੇਂ ਲੱਗਦਾ ਬਸ ਜਾ ਕੇ ਲੱਦਣਾ ਸਮਾਨ, ਫਿਰ ਤੁਰ ਪੈਣਾ।
ਹਾਂ ਹਾਂ, ਵਾਪਸ।
ਜੇ ਰੋਟੀ ਮਿਲ ਗਈ ਠੀਕ ਹੈ, ਨਹੀਂ ਤਾਂ ਫਿਰ ਤੁਰ ਪੈਣਾ। ਕੋਈ ਪਰਵਾਹ ਨਹੀਂ, ਸ਼ਾਮ ਨੂੰ ਖਾ ਲਾਂਗੇ, ਕੋਈ ਚੱਕਰ ਨਹੀਂ।
ਹਾਂ ਹਾਂ। ਪਰ ਮਨ ਚ ਅਰਦਾਸ ਆ ਵੀ ਇਹਨਾਂ ਲੋਕਾਂ ਦਾ ਕੁਝ ਨਾ ਕੁਝ ਹਨਾ।
ਬਸ ਹਾਂ ਹਾਂ ਹਾਂ, ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਆ ਕਿ ਇਹਨਾਂ ਨੂੰ ਸਹੀ ਸਲਾਮਤ ਕਰ ਤੇ ਅਸੀਂ ਵੀ ਘਰੇ ਜਾਈਏ ਤੇ ਬਸ।
ਹਾਂ। ਹੂੰ। ਸਲਾਮ ਆ, ਸਲੂਟ ਤੁਹਾਡੇ ਵਰਗੇ ਯੋਧਿਆਂ ਨੂੰ ਬਾਈ, ਸਲੂਟ ਆ ਯਾਰ।
ਬਸ ਵੀਰੇ, ਪਰਮਾਤਮਾ ਆਪੇ ਕਰਾਈ ਆਉਂਦਾ, ਆਪੇ ਕਰਾਈ ਆਉਂਦਾ।
ਹਾਂ ਹਾਂ, ਕਰਨ ਕਰਾਵਣ ਆਪੇ ਆਪ। ਬਾਪੂ ਜੀ, ਤੁਹਾਡੋਂ ਆਖਰੀ ਸਵਾਲ ਲੈਣਾ। ਇਸ ਉਮਰ ਦੇ ਵਿੱਚ ਤਾਂ ਜਿਵੇਂ ਕਹਿੰਦੇ ਅ, ਚਲੋ ਇਹ ਤਾਂ ਜਵਾਨ ਉਮਰ ਦੇ ਵਿੱਚ ਅੰਮ੍ਰਿਤ ਵਰਗੇ, ਇਸ ਉਮਰ ਦੇ ਵਿੱਚ ਤਾਂ ਅ, ਸ- ਸਰੀਰ ਵੀ ਥਕਾਵਟ ਬਹੁਤ ਮੰਨਣ ਲੱਗ ਜਾਂਦਾ। ਉਹ ਜਿਵੇਂ ਤੁਸੀਂ ਕਿਹਾ ਵੀ ਬਾਰਾਂ ਵਜੇ ਵਜੇ ਸੌਂਦੇ ਹੋ, ਛੇ ਵਜੇ ਚਾਰ ਵਜੇ ਉੱਠ ਖੜਦੇ ਆ, ਸਰੀਰ ਨਹੀਂ ਥਕਾਵਟ ਮੰਨਦਾ?
ਸਰੀਰ ਮੈਂ ਬਿਲਕੁਲ ਰਿਲੈਕਸ ਰਹਿਣ ਵਾਲਾ ਇਨਸਾਨ ਆ, ਬਟ ਜਿਸ ਵੇਲੇ ਵੀਰ ਜੀ ਇਹਨਾਂ ਨੇ ਮੈਨੂੰ, ਇਹ ਆਸਟ੍ਰੇਲੀਆ ਤੋਂ ਆਏ ਪਰਸੋਂ, ਇਹਨਾਂ ਨੇ ਆ ਕੇ ਕਿਹਾ ਵੀ ਆਪਾਂ ਹੁਣ ਇਹ ਸੌਣ, ਇੱਧਰ ਵੀਰ ਜੀ ਮੁੜਦਾ, ਇਹ ਹੁਣ ਸੌਣ ਦਾ ਟਾਈਮ ਨਹੀਂ ਆ, ਨਿਕਲੋ ਬਾਹਰ।
ਹਾਂ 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 ਹਾਂ
ਮੈਂ ਉਸੇ ਵੇਲੇ ਹੀ ਮਤਲਬ ਬਿਨਾਂ ਕਿਸੇ ਸੋਚੇ ਸਮਝੇ, ਕਿਉਂਕਿ ਅਸੀਂ ਕੁਝ ਪ੍ਰਬੰਧ ਕਰਨੇ ਸੀਗੇ ਬੋਟਸ ਵਾਸਤੇ, ਕੁਝ ਜੈਕਟਸ ਲੈਣੀਆਂ ਸੀ, ਕੁਝ ਇਹ ਇੰਜਨ ਲੈਣਾ ਸੀ, ਹੋਰ ਸਮਾਨ ਲੈਣਾ ਸੀ।
ਹਾਂ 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 ਹੂੰ ਹਾਂ ਹਾਂ।
ਮੈਂ ਵਿਦਇਨ ਦਸ ਮਿੰਟਸ ਮੈਂ ਰੈਡੀ ਹੋ ਕੇ ਘਰੋਂ ਤੁਰ ਪਿਆ।
ਵਾਹ ਜੀ ਵਾਹ ਵਾਹ, ਸਲੂਟ, ਸਲਾਮ ਆ, ਸਲੂਟ ਤੁਹਾਨੂੰ ਤੁਹਾਡੀ ਸ਼ਾਨ।
ਹਾਂ, ਤੇ ਹੁਣ ਮਤਲਬ ਮੈਂ ਨਾ ਸਾਨੂੰ ਕੋਈ ਭੁੱਖ ਆ, ਨਾ ਸਾਨੂੰ ਕੋਈ ਨੀਂਦ ਆ, ਨਾ ਸਾਨੂੰ ਕੋਈ ਦਰਦ ਆ।
ਹਾਂ ਹਾਂ ਹਾਂ
ਲੋਕਾਂ ਦੇ ਦਰਦ ਵੰਡਾ ਵੰਡਾ ਕੇ ਇੰਨੀ ਖੁਸ਼ੀ ਮਹਿਸੂਸ ਹੁੰਦੀ ਆ ਕਿ ਪ੍ਰਮਾਤਮਾ ਇਹ ਸੇਵਾ ਜਿਹੜੀ ਆ ਸਾਡੇ ਕੋਲ ਖੋਈ ਨਾ, ਇਹ ਸਾਨੂੰ ਬਖਸ਼ਦਾ ਰਵੀਂ ਤਾਂ ਜੋ ਅਸੀਂ ਲੋਕਾਂ ਦੇ ਕੰਮ ਆਉਂਦੇ ਰਹੀਏ।
ਹਾਂ ਹਾਂ ਜੀ।